ਕੰਧ ਤੇ ਚਿੱਟਾ ਲਓ ਲਿਖਿਆ ਹੋਇਆ, ਕਦੋਂ ਦਾ ਲਿਖਿਆ, ਕੀ ਕਾਰਨ?
ਦੋ ਛੁੱਟੀਆਂ ਆ ਗਈਆਂ। ਅੱਜ ਅਸੀਂ ਸੈਂਟਰ ਜਦੋਂ ਖੋਲ੍ਹਿਆ ਤੇ ਸਾਡੀ ਨਿਗਾਹ ਸਿੱਧੀ ਉੱਥੇ ਹੀ ਪਈ ਹੈ, ਉੱਪਰ ਲਿਖਿਆ ਹੋਇਆ ਵੱਡੇ ਵੱਡੇ ਅੱਖਰਾਂ 'ਚ ਚਿੱਟਾ ਲਵੋ।
ਹੂੰ ਹੂੰ ਕੰਧ ਤੇ ਚਿੱਟਾ ਲਓ ਲਿਖਿਆ ਹੋਇਆ, ਕਦੋਂ ਦਾ ਲਿਖਿਆ, ਕੀ ਕਾਰਨ? ਤੁਹਾਨੂੰ ਕੋਈ ਪਤਾ ਲੱਗ ਕਦੋਂ ਪਤਾ ਲੱਗਿਆ?
ਵੀਰ ਜੀ, ਦੋ ਛੁੱਟੀਆਂ ਆ ਗਈਆਂ ਸੀ, ਸੰਡੇ ਦੀ ਤੇ ਮੰਡੇ ਦੀ ਦੋ ਛੁੱਟੀਆਂ ਆ ਗਈਆਂ।
ਹਾਂਜੀ।
ਅੱਜ ਅਸੀਂ ਸੈਂਟਰ ਜਦੋਂ ਖੋਲ੍ਹਿਆ ਤੇ ਸਾਡੀ ਨਿਗਾਹ ਸਿੱਧੀ ਉੱਥੇ ਹੀ ਪਈ ਹੈ, ਉੱਪਰ ਲਿਖਿਆ ਹੋਇਆ ਵੱਡੇ ਵੱਡੇ ਅੱਖਰਾਂ 'ਚ ਚਿੱਟਾ ਲਵੋ।
ਹੂੰ ਹੂੰ ਹੂੰ
ਇਹ ਨਹੀਂ ਪਤਾ ਸਾਨੂੰ ਕੱਲ੍ਹ ਲਿਖਿਆ ਕਿ ਅੱਜ ਲਿਖਿਆ, ਤੇ ਸਾਰਾ ਰੰਗ ਵਗੈਰਾ ਪਿੱਛੇ ਪਿਆ ਹੋਇਆ ਵਾ।
ਹੂੰ ਬਾਹਰ ਦੀਵਾਰ ਤੇ ਵੀ ਲਿਖਿਆ?
ਬਾਹਰ ਦੀਵਾਰ ਤੇ ਵੀ ਤਿੰਨ ਚਾਰ ਥਾਵਾਂ ਤੇ ਲਿਖਿਆ ਹੋਇਆ।
ਤੇ ਤੁਸੀਂ ਕੋਈ ਦੱਸਿਆ ਮੋਹਤਬਰ ਬੰਦੇ ਨੂੰ ਜਾਂ ਆਪਦੇ ਡਿਪਾਰਟਮੈਂਟ ਨੂੰ?
ਹਾਂਜੀ, ਅਸੀਂ ਐਮਸੀ ਨੂੰ ਫੋਨ ਕੀਤਾ ਹੋਇਆ, ਕਮਲਜੀਤ ਐਮਸੀ ਇੱਥੋਂ ਦੇ, ਤੇ ਉਹਨਾਂ ਨੂੰ ਫੋਨ ਕੀਤਾ ਪਰ ਹਜੇ ਤੱਕ ਕੋਈ ਨਹੀਂ ਆਇਆ ਸਾਡੇ ਕੋਲ।
ਹੂੰ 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 ਤਾਂ ਕੀ ਕੀ ਲੱਗਦਾ, ਸ਼ਰਾਰਤ ਕੀਤੀ ਕਿਸੇ ਨੇ ਜਾਂ ਮਤਲਬ ਤੁਹਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ?
ਇਹ ਨਹੀਂ ਹੁਣ ਸਾਨੂੰ ਅਸੀਂ ਕੁਝ ਨਹੀਂ ਕਹਿ ਸਕਦੇ ਵੀ ਕਿਸੇ ਨੂੰ ਫੜਾਉਣ ਦਾ ਤਰੀਕਾ ਉਹਨਾਂ ਦਾ ਵੀ ਲਿਖਿਆ ਹੋਇਆ ਵੀ ਇੱਕ ਕਿਲੋਮੀਟਰ ਜਾਂ ਕਿਸੇ ਨੇ ਫੜਾਉਣ ਦਾ ਤਰੀਕਾ ਵੀ, ਸਾਡੇ ਨਾਲ ਤਾਂ ਕੋਈ ਕਿਸੇ ਦਾ ਹੈ ਨਹੀਂ ਇਹ ਜਾਂ ਕੁਛ।
ਹੂੰ ਹੂੰ।